ਅੱਜ ਵੀ ਸੋਨੂ ਨੇ ਪੰਜ ਲੱਖ ਦਾ ਹੁਕਮ ਕੀਤਾ, ਮੈਂ ਉਹ ਦੇਤਾ। ਹੋਰ ਵੀ ਕੁਝ ਹੋਊਗਾ ਬਾਈ ਬੂਥਗੜ੍ਹ ਔਰ ਜਿੰਨੀਆਂ ਆਸ-ਪਾਸ ਦੀਆਂ ਸੜਕਾਂ, ਉਹ ਵੀ ਬਣਾਉਣ 'ਚ ਮੈਂ ਆਪਣਾ ਪੂਰਾ ਯੋਗਦਾਨ ਪਾਊਂਗਾ।
ਹਲਕਾ ਸਾਹਨੇਵਾਲ ਅਧੀਨ ਪੈਂਦੇ ਪਿੰਡ ਬੂਥਗੜ੍ਹ ਵਿਖੇ ਨੌਵਾਂ ਫੁੱਟਬਾਲ ਅਤੇ ਕਬੱਡੀ ਕੱਪ ਕਰਵਾਇਆ ਗਿਆ। ਇਸ ਮੌਕੇ ਤੇ ਐਮਪੀ ਡਾਕਟਰ ਅਮਰ ਸਿੰਘ ਅਤੇ ਹਲਕਾ ਇੰਚਾਰਜ ਬਿਕਰਮ ਸਿੰਘ ਬਾਜਵਾ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਐਮਪੀ ਡਾਕਟਰ ਅਮਰ ਸਿੰਘ ਵੱਲੋਂ ਪਿੰਡ ਦੇ ਗਰਾਊਂਡ ਲਈ ਪੰਜ ਲੱਖ ਰੁਪਏ ਗ੍ਰਾਂਟ ਦੇਣ ਦਾ ਐਲਾਨ ਵੀ ਕੀਤਾ ਗਿਆ। ਪਿੰਡ ਬੂਥਗੜ੍ਹ ਦੇ ਸਰਪੰਚ ਤਾਜ ਪ੍ਰਵਿੰਦਰ ਸਿੰਘ ਸੋਨੂ ਨੇ ਡਾਕਟਰ ਅਮਰ ਸਿੰਘ ਅਤੇ ਬਿਕਰਮ ਸਿੰਘ ਬਾਜਵਾ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਉਪਰਾਲੇ ਹਮੇਸ਼ਾ ਜਾਰੀ ਰੱਖੇ ਜਾਣਗੇ। ਦੇਖੋ ਇਸ ਟੂਰਨਾਮੈਂਟ ਦੀਆਂ ਕੁਝ ਖਾਸ ਝਲਕੀਆਂ।
ਚੇਅਰਮੈਨ ਸਾਬਕਾ ਪੰਜਾਬ ਮੇਵਾ ਸਿੰਘ ਚੇਅਰਮੈਨ, ਬਹੁਤ ਬਹੁਤ ਧੰਨਵਾਦ ਤੇ ਬਾਜੜਾ।
ਤੇ ਬਿਰਾਜਮਾਨ ਹੋ ਜਾ ਰਹੇ। ਤੇ ਗੋਪੀ ਵੱਲੋਂ ਦੋ ਦੋ ਹਜ਼ਾਰ ਇੱਕੀ ਇੱਕੀ ਸੌ ਰੁਪਇਆ ਲੱਗ ਗਿਆ। ਗੋਪੀ ਗੱਗੀ ਹੋ ਥੋੜਾ ਜਿਹਾ ਗਰਮ ਕਰੋ ਕੋਈ ਫੈਸਲਾ ਦੇਣਾ।
ਟੀਮ ਗੁਰਦੁਆਰਾ।
ਮੈਂ ਬੇਨਤੀ ਕਰਦਾ, ਇੱਕੋ ਮਿੰਟ ਦਾ ਟਾਈਮ ਆ ਜੀ। ਭਾਈ ਟਾਈਆਂ ਕੱਢਿਓ ਸੈਕਿੰਡ ਰਾਉਂਡ ਦੀਆਂ ਜੀ।
ਸਮਰਾਥੇ ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ ਅੰਦਰ ਕਦੇ ਕਬੱਡੀ।
ਜਿਹਨਾਂ ਨੇ ਡੌਲਿਆਂ ਪਟਾਵੇ ਜਾਂਦਾ ਐਨ ਕਹਿੰਦੇ ਐਮਪੀ ਸਾਹਿਬ ਡਾਕਟਰ ਅਮਰ ਸਿੰਘ ਨੇ ਵੱਡੇ ਐਲਾਨ ਤੇ ਵੱਡੇ ਵਾਅਦੇ ਕੀਤੇ ਇਸੇ ਪਿੰਡ ਦੇ ਨਾਲ ਵੀ ਜਿੰਨਾ ਟਾਈਮ ਸਾਥ ਚੱਲਦੇ ਆ, ਤੁਹਾਡੇ ਨਗਰ ਦੀ ਸੇਵਾ ਕਰਦੇ ਰਵਾਂਗੇ, ਤੁਹਾਡੇ ਨਗਰ ਦੀ।
ਕਿਤੇ ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਇਧਰ ਕਰੇ ਅਭੀ ਵੀ ਆਇਆ ਹੋਇਆ ਸਾਡਾ ਵੀਰ, ਸਾਡਾ ਧੰਨਵਾਦ ਆ ਸਾਰੇ ਭਰਾਵਾਂ ਦਾ। ਲਓ ਸਾਹਮਣੇ ਫੇਰ ਟੱਕਰ ਹੋ ਗਈ ਤੇ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੇ ਕੁੱਲ ਜਮਾਨਾ, ਕੱਪ ਉਹੀਓ ਜਿੱਤਣਗੇ ਇਹਨਾਂ ਦੇ ਡੌਲਿਆਂ ਪੱਟਾਂ ਵਿੱਚ ਜਾਂਦਾ। ਔਰ ਅੰਦਰ ਕਦੇ ਟੌਪ ਦਾ ਜੱਫਾ ਲੱਗ ਗਿਆ, ਰੇਡ ਤੇ ਬੋਲ ਵੀਰ ਦੇ।
ਲਓ
ਮਾੜਾ ਜਿਹਾ ਗਰਾਊਂਡ ਕਲੀਅਰ ਕਰ
ਪਏ ਅੱਜ ਬੂਥਗੜ੍ਹ ਦੀ ਧਰਤੀ ਆ, ਕਿਹਨੇ ਜਿੱਤਣਾ ਇਹ ਤਾਂ ਟਾਈਮ ਹੀ ਦੱਸੋ।
ਹੈਲੋ ਇਹਦੇ ਆ
ਪੰਜਾਬੀਆਂ ਦੀ ਰੱਖੜੀ ਕਿ ਗੱਭਰੂ ਚੋਟੀ ਦੇ ਹਰ ਉੱਧਰ ਲੱਗਦਾ।
ਤੈਨੂੰ ਦੱਸਦਾ ਬਾਰਾਂ ਮਹੀਨੇ ਰੋਣਾ ਪੈਣਾ ਜੇ ਕਿਤੇ ਉੱਨੀ ਇੱਕੀ ਹੋ ਗਈ।
ਬਾਕੀ।
ਤੇ ਪ੍ਰਗਟ ਤੇ ਇੱਕੀ ਇੱਕੀ। ਸਰਪੰਚ ਸਾਹਿਬ ਇੱਧਰ ਵੀ।
ਡਾਕਟਰ ਸਾਹਿਬ, ਅੱਜ ਜਿਹੜਾ ਖੇਡ ਮੇਲਾ ਕਰਾਇਆ ਗਿਆ ਜੀ ਬੂਥਗੜ੍ਹ ਪਿੰਡ ਵਾਸੀਆਂ ਵੱਲੋਂ ਜੀ, ਉਹਦੇ ਬਾਰੇ।
ਦੇਖੋ, ਇਹ ਮੇਰਾ ਖਿਆਲ ਮੈਂ ਪਹਿਲਾਂ ਵੀ ਆਇਆ ਸੀ, ਇਹ ਪਿੰਡ ਦਾ ਜਿਹੜੀ ਪੰਚਾਇਤ ਆ ਔਰ ਇੱਥੇ ਜਿਹੜੀ ਸਪੋਰਟਸ ਕਲੱਬ ਬਣੀ ਹੋਈ ਆ, ਇਹ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਆ। ਅੱਜ ਤਾਂ ਮੇਰੀ ਮਜਬੂਰੀ ਸੀ, ਮੈਂ ਜਲਦੀ ਜਾਣਾ ਚਾਹੁੰਦਾ, ਨਹੀਂ ਤਾਂ ਇੱਥੇ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੁੰਦੀ, ਇੰਨੇ ਲੋਕ ਆਉਂਦੇ ਆ ਇੱਥੇ। ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਆ ਔਰ ਮੈਂ ਸਮਝਦਾ ਇਹ ਸਮਾਜਿਕ ਸੁਧਾਰ ਦਾ ਇੱਕ ਬਹੁਤ ਵੱਡਾ ਕਦਮ ਇਹ ਚੱਕਦੇ ਆ, ਕਿਉਂਕਿ ਪੰਜਾਬ 'ਚ ਨਸ਼ਿਆਂ ਦੀਆਂ ਦਰਿਆ ਵਗ ਰਹੇ ਆ।
ਸਰਕਾਰਾਂ ਕੁਝ ਕਰ ਨਹੀਂ ਰਹੀਆਂ ਤੇ ਇਹ ਜਿਹੜੇ ਲੋਕਾਂ ਨੂੰ, ਨੌਜਵਾਨਾਂ ਨੂੰ ਇੱਥੇ ਗਰਾਊਂਡ 'ਚ ਲਿਆਉਂਦੇ ਆ, ਐਕਸਰਸਾਈਜ਼ ਕਰਾਉਂਦੇ ਆ, ਇਹ ਜਿਹੜਾ ਕੰਮ ਕਰਾਉਂਦੇ ਆ, ਮੇਰਾ ਖਿਆਲ ਇਹ ਬਹੁਤ ਵੱਡਾ ਸਮਾਜਿਕ ਸੁਧਾਰ ਦਾ ਕੰਮ ਹੈ। ਮੈਂ ਇਹਨਾਂ ਨੂੰ ਵਧਾਈ ਦੇਣੀ ਚਾਹੁੰਦਾ। ਮੈਂ ਮੈਨੂੰ ਦੂਸਰੀ ਵਾਰ ਇਸ ਹਲਕੇ ਨੇ ਬਹੁਤ ਸਾਰੀਆਂ ਵੋਟਾਂ ਨਾਲ ਜਿਤਾਇਆ। ਜਿਹੜੇ ਪਿੰਡ ਵੀ ਆਉਣਾ, ਜੋ ਉਹਨਾਂ ਦਾ ਹੁਕਮ ਹੁੰਦਾ, ਅੱਜ ਵੀ ਸੋਨੂੰ ਨੇ ਪੰਜ ਲੱਖ ਦਾ ਹੁਕਮ ਕੀਤਾ, ਮੈਂ ਉਹ ਦੇਤਾ। ਹੋਰ ਵੀ ਕੁਝ ਹੋਊਗਾ ਬਾਈ ਬੂਥਗੜ੍ਹ ਔਰ ਜਿੰਨੀਆਂ ਆਸ-ਪਾਸ ਦੀਆਂ ਸੜਕਾਂ, ਉਹ ਵੀ ਬਣਾਉਣ 'ਚ ਮੈਂ ਆਪਣਾ ਪੂਰਾ ਯੋਗਦਾਨ ਪਾਊਂਗਾ। ਮੈਂ ਸਾਰੀ ਪੰਚਾਇਤ ਨੂੰ ਔਰ ਸਪੋਰਟਸ ਕਲੱਬ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਇਹਦੇ ਵਿੱਚ ਜਿਹੜਾ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਰਿਹਾ, ਟੂਰਨਾਮੈਂਟ ਕਰਾਏ ਗਏ ਅੱਜ।
ਮੈਂ ਸਮਝਦਾ ਬੂਥਗੜ੍ਹ ਦੀ ਸਪੋਰਟਸ ਕਲੱਬ ਤੇ ਪੰਚਾਇਤ ਨੇ, ਸਾਡਾ ਸਰਪੰਚ ਆ ਤੇ ਬਲਾਕ ਦਾ ਪ੍ਰਧਾਨ ਆ ਤਾਜ ਪਰਵਿੰਦਰ ਸੋਨੂ, ਸਾਰਿਆਂ ਨੇ ਰਲ ਕੇ ਇਹ ਟੂਰਨਾਮੈਂਟ ਕਰਵਾਇਆ। ਇਹ ਗਰਾਊਂਡ ਇਹਨਾਂ ਨੇ ਆਪ ਪੱਧਰ ਕਰੀ ਆ ਟਰੈਕਟਰ ਨਾਲ। ਇੱਥੇ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਨੇ ਨਾ ਕਿਸੇ ਨੇ ਤਿੰਨ ਸਾਲ ਕੋਈ ਪੈਸੇ ਦਿੱਤੇ ਨੇ, ਨਾ ਨਗਰ ਨੂੰ ਕੋਈ ਕੀਤਾ ਆ। ਜੇ ਸੜਕਾਂ ਵੀ ਸੀ, ਅੱਜ ਡਾਕਟਰ ਅਮਰ ਸਿੰਘ ਜੀ ਆਏ ਨੇ, ਅੱਜ ਤੁਸੀਂ ਸਾਰੇ ਲੰਘ ਕੇ ਆਏ ਹੋ। ਰਾਹੋਂ ਰੋਡ ਦੀ ਸੜਕ ਜਿਹੜੀ ਐਡਾ ਵੱਡਾ ਮਸਲਾ ਸੀ, ਉਹ ਇਹਨਾਂ ਨੇ ਹੱਲ ਕਰਕੇ ਦਿੱਤਾ। ਔਰ ਅੱਜ ਇਸ ਨਗਰ ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਇਹਨਾਂ ਦਾ ਕਿ ਜਿਹੜੇ ਅੱਜ ਇੱਥੇ ਆ ਕੇ ਪੰਜ ਲੱਖ ਰੁਪਈਆ ਸਟੇਡੀਅਮ ਵਾਸਤੇ ਦੇ ਕੇ ਚੱਲੇ ਨੇ। ਕਿਉਂਕਿ ਜੇ ਖੇਡਾਂ ਦੀ ਆਪਾਂ ਗੱਲਾਂ ਗੱਲਾਂ ਕਰੀ ਜਾਵਾਂਗੇ, ਨਸ਼ਿਆਂ ਤੋਂ ਦੂਰ ਤਾਂ ਹੀ ਹੋਣਗੀਆਂ ਜੇ ਕੁਝ ਕਰਾਂਗੇ। ਇਹ ਸਰਕਾਰ ਇਕੱਲੀਆਂ ਗੱਲ ਕਰਨ ਵਾਲੀਆਂ ਨੇ, ਜਿਹੜੀ ਆਮ ਪਾਰਟੀ ਦੀ ਸਰਕਾਰ ਆ। ਜੇ ਕੰਮ ਕਰਕੇ ਇਲਾਕੇ 'ਚ ਦਿਖਾਇਆ, ਮੈਂ ਦੇਖਿਆ ਕਿ ਡਾਕਟਰ ਅਮਰ ਸਿੰਘ ਜੀ ਨੇ ਕਰਿਆ, ਜੇ ਲੋਕਾਂ ਦੇ ਦੁੱਖ ਨੂੰ ਸਮਝਿਆ। ਔਰ ਇਹ ਸੜਕਾਂ ਦਾ ਜਿਹੜੇ ਅੱਜ ਵੀ ਕਰਕੇ ਗਏ, ਕਿਉਂਕਿ ਹਰ ਇੱਕ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਔਰ ਉਹਨਾਂ ਦਾ ਵਾਕਈ ਇਹਨਾਂ ਨੇ ਕਿਹਾ ਕਿ ਬਣਾ ਕੇ ਦਿਓ। ਜਿੱਥੇ ਤੱਕ ਕੋਸ਼ਿਸ਼ ਹੋਈ ਸਾਡੀ, ਚਾਹੇ ਸਰਕਾਰ ਨਹੀਂ ਹੈਗੀ ਤਾਂ ਸੈਂਟਰ ਤੋਂ ਕਰਵਾ ਸਕੀ, ਅਸੀਂ ਇਹ ਸਾਰੇ ਜਿਹੜੇ ਮਸਲੇ ਨੇ ਉਹ ਹੱਲ ਕਰਵਾ ਕੇ ਦੇਵਾਂਗੇ।
ਅੱਜ ਜਿਹੜਾ ਟੂਰਨਾਮੈਂਟ ਆ, ਟੂਰਨਾਮੈਂਟ ਆ, ਕਿਹੜੇ ਕਿਹੜੇ ਇੱਥੇ ਮੈਚ ਹੋ ਰਹੇ ਨੇ, ਕਿਹੜੇ ਕਿਹੜੇ ਇਨਾਮ ਨੇ?
ਦੀ ਧਰਤੀ ਹੈ, ਰੱਖੋ ਦਾ ਇਲਾਕਾ, ਮੰਨੇ ਪਰਮੰਨੇ ਪਿੰਡ ਨੇ ਇਸ ਇਲਾਕੇ ਦੇ, ਜਿਹਨਾਂ ਪਿੰਡਾਂ ਵਿੱਚ ਕਬੱਡੀ ਦੇ ਵੱਡੇ ਵੱਡੇ ਕੱਪ ਹੁੰਦੇ ਆ।
ਸਭ ਤੋਂ ਪਹਿਲਾਂ ਸਾਡੇ ਨਗਰ ਵੱਲੋਂ ਸਮੂਹ ਤੁਹਾਡੇ ਚੈਨਲ ਨੂੰ ਜੀ ਆਇਆਂ ਨੂੰ, ਔਰ ਸਾਡੇ ਨਗਰ ਵੱਲੋਂ ਹਰ ਸਾਲ ਦੀ ਤਰ੍ਹਾਂ ਨੌਵਾਂ ਟੂਰਨਾਮੈਂਟ ਬਹੁਤ ਵੱਡਾ ਪੱਧਰ ਤੇ ਕਰਵਾਇਆ ਜਾ ਰਿਹਾ ਵਾ, ਜਿਸ ਵਿੱਚ ਇਕਹੱਤਰ ਹਜ਼ਾਰ ਤੇ ਇਕਵੰਜਾ ਹਜ਼ਾਰ ਤੇ ਬੈਸਟ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਨਾਲ ਸਨਮਾਨਿਤ ਕੀਤਾ ਜਾਵੇਗਾ।
ਕਬੱਡੀ ਇਹ ਚਾਰ ਵਜੇ ਉੱਠ ਯਾਰੋ ਪੈਂਦਾ ਭੱਜਣਾ, ਰੁੱਤ ਮੱਖਣਾ ਦੇ ਨਾਲ ਪੈਂਦਾ ਰੱਜਣਾ, ਹਰ ਵਾਰ ਬਾਜੀ ਜਿੱਤ ਜਿੱਤ ਕੋਈ ਹਾਰਦਾ, ਜੇ ਚੰਦਰਵਾਲ ਦੇ ਸ਼ੀਰੇ ਸੌਖਾ ਨਹੀਂ ਮਿਲਦਾ ਰੁਤਬਾ, ਇਹ ਕਬੱਡੀ ਦੇ ਸਟਾਰ ਦਾ ਸੌਖਾ
ਜੀ, ਅੱਜ ਡਾਕਟਰ ਅਮਰ ਸਿੰਘ ਵੀ ਪਹੁੰਚੇ ਨੇ ਜੀ, ਐਮਪੀ ਸਾਹਿਬ।
ਅਸੀਂ ਸਾਰੀਆਂ ਹੀ ਪਾਰਟੀਆਂ ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਵਾ।
ਨਹੀਂ ਮਿਲਦਾ ਰੁਤਬਾ, ਇਹ ਕਬੱਡੀ ਦੇ ਸਟਾਰ ਦਾ।
ਅਸੀਂ ਹਰ ਇੱਕ ਪਾਰਟੀ ਦਾ ਸਤਿਕਾਰ ਕਰਦੇ ਹਾਂ ਔਰ ਬਹੁਤ ਵਧੀਆ ਲੋਕਾਂ ਦਾ ਹੰਗਾਰਾ ਵਾ।
ਕਬੱਡੀ ਦੇ ਸਟਾਰ ਸਾਰੇ ਖਿਡਾਰੀ ਚੋਟੀ ਦੇ ਪੁੱਜੇ ਨੇ, ਪਰ ਪੁੱਜੇ ਦੇਖਦੇ ਆ ਵੀ ਮੁੰਡਾ
ਸਾਡਾ ਭਾਈਚਾਰਾ ਇੱਕ ਇਕੱਠੇ ਇੱਕ ਪਲੇਟਫਾਰਮ ਤੇ ਇਕੱਠਾ ਹੋਇਆ, ਸਾਰੇ ਹੀ ਇੱਕ ਸਟੇਜ ਤੇ ਬੈਠੇ ਆ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਨੂੰ ਡਾਕਟਰ ਅਮਰ ਸਿੰਘ ਜੀ ਨੇ ਪੰਜ ਲੱਖ ਰੁਪਏ ਦੀ ਗ੍ਰਾਂਟ ਦਿੱਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਜਿਹੜਾ ਸਮਾਂ ਆ ਗਿਆ ਤੀਹ ਸਕਿੰਟ ਦਾ ਸਮਾਂ ਜੀਂਦਾ ਹੋਇਆ ਪੁਆਇੰਟ ਦਾ ਜਾਫੀ ਦਾ ਲੜੀ
ਇੱਥੇ ਸਾਈਕਲ ਵੀ ਇਨਾਮ ਵਜੋਂ ਦਿੱਤੇ ਜਾਣਗੇ ਜੀ।
ਹਾਂਜੀ ਹਾਂਜੀ ਇਹ ਸਾਈਕਲ ਜਿਹੜੇ ਬੈਸਟ ਜਾਫੀ ਆ ਤੇ ਬੈਸਟ ਲੀਡਰ ਆ, ਉਹਨਾਂ ਨੂੰ ਦਿੱਤੇ ਜਾਣਗੇ ਪੈਂਹਠ ਕਿਲੋ ਕਬੱਡੀ ਦੇ ਵਿੱਚ।
ਭੁੱਲਰ ਕਬੱਡੀ
ਤੇ ਸਹਿਯੋਗ ਕਿੰਨਾ ਕਿੰਨਾ ਦਾ ਮਿਲਿਆ?
ਸਾਰੇ ਨਗਰ ਦਾ ਸਹਿਯੋਗ ਆ ਜੀ, ਹਰ ਇੱਕ ਨਗਰ ਦੇ ਬੱਚੇ ਬੱਚੇ ਦਾ ਸਹਿਯੋਗ ਆ, ਹਰ ਨਗਰ ਦੇ ਸਹਿਯੋਗ ਨਾਲ ਹੋਇਆ ਹੈ ਔਰ ਗ੍ਰਾਮ ਪੰਚਾਇਤ ਦਾ ਔਰ ਸਪੋਰਟਸ ਕਲੱਬ ਦਾ, ਸਮੂਹ ਨਗਰ ਦਾ ਔਰ ਸਮੂਹ ਐਨ ਆਰ I ਵੀਰਾਂ ਦਾ, ਸਾਰਿਆਂ ਦਾ ਸਹਿਯੋਗ ਨਾਲ ਹੋਇਆ ਜੀ।